ਭਾਈ ਗੋਪਾਲਾ ਬਾਣੀ ਪੜ੍ਹ ਰਿਹਾ ਹੈ ਤੇ ਪੜ੍ਹਦਿਆਂ ਪੜ੍ਹਦਿਆਂ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਗੁਰੂ ਪ੍ਰਸੰਨ ਹੋ ਜੇ ਹੋ ਜਾਵੇਗਾ ਜਦੋਂ ਮੇਰੇ ਤੇ, ਤੇ ਮੈਂ ਕੀ ਮੰਗਾਂਗਾ, ਮੈਂ ਆਹ ਚੀਜ਼ ਮੰਗ ਲੈਣੀ ਹੈ। ਅੰਦਰੋਂ ਅੰਦਰੀ ਸੋਚੀ ਵੀ ਜਾ ਰਿਹਾ, ਨਾਲ ਜ਼ੁਬਾਨ ਤੋਂ ਪੜ੍ਹੀ ਵੀ ਜਾ ਰਿਹਾ। ਤੇ ਆਪ ਜੀ ਨੇ ਇਹ ਵੀ ਇਤਿਹਾਸਕ ਜਿਹੜੀ ਘਟਨਾ ਹੈ ਸੁਣੀ ਹੈ ਕਿ ਛੇਵੇਂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਗੋਪਾਲਾ ਕੀ ਚਾਹੁੰਦਾ ਹੈ, ਅਸੀਂ ਤੇਰੇ ਤੇ ਖੁਸ਼ ਹੋਏ ਹਾਂ। ਕਹਿਣ ਲੱਗਾ, ਮਾਲਕ ਜੀ ਆਹ ਪੁਸ਼ਾਕ, ਕਾਬਲੀ ਘੋੜਾ ਆਦਿਕ ਇਹ ਚੀਜ਼ਾਂ ਜਿਹੜੀਆਂ ਨੇ ਨਾ ਬੜੀ ਕੀਮਤੀ ਨੇ, ਸੋਹਣੀਆਂ ਲੱਗੀਆਂ ਨੇ ਤੇ ਮੈਨੂੰ ਇਹੋ ਹੀ ਚਾਹੀਦੀਆਂ ਨੇ। ਸਤਿਗੁਰੂ ਜੀ ਕਹਿੰਦੇ, ਠੀਕ ਹੈ, ਜੋ ਤੈਨੂੰ ਚਾਹੀਦਾ ਹੈ ਨਾ ਉਹੀ ਮਿਲੇਗਾ, ਪਰ ਚੇਤੇ ਰੱਖੀ ਸਿੰਘਾਸਨ ਤੋਂ ਉੱਠ ਕੇ ਮੈਂ ਤੇਰੇ ਕੋਲ ਆਇਆ ਇੱਥੇ, ਪਰ ਜੇ ਅੰਦਰ ਨਾ ਤੇਰਾ ਡੋਲਦਾ ਹੁੰਦਾ, ਇਕਾਗਰ ਰਹਿੰਦਾ, ਅੱਜ ਸੱਚੀ ਤੈਨੂੰ ਮੈਂ ਆਪਣੀ ਜਗ੍ਹਾ ਤੇ ਬਿਠਾ ਦੇਣਾ ਸੀ। ਐਡੀ ਦਾਤ ਅਸੀਂ ਕਦੇ ਵਿਚਾਰ ਵੀ ਨਹੀਂ ਸਕਦੇ ਇਹਨਾਂ ਚੀਜ਼ਾਂ ਨੂੰ। ਸੇਵਾ ਦੇ ਵਿੱਚ ਇੰਨਾ ਫਲ ਹੈ। ਬਜ਼ੁਰਗੀ ਅਵਸਥਾ ਵਿੱਚ ਬਾਬਾ ਅਮਰਦਾਸ ਸਾਹਿਬ ਜੀ ਨੇ ਕੀ ਕੁਝ ਕੀਤਾ ਹੈ। ਭਾਂਡੇ ਵੀ ਮਾਂਜੇ ਨੇ, ਕੱਪੜੇ ਵੀ ਧੋਏ ਨੇ, ਪੱਖਾ ਵੀ ਝੱਲਿਆ ਹੈ, ਪਾਣੀ ਵੀ ਲੈ ਕੇ ਆਏ ਨੇ, ਲੱਕੜਾਂ ਵੀ ਲੈ ਕੇ ਆਏ ਨੇ, ਅੱਗ ਵੀ ਬਾਲੀ ਹੈ, ਮੁੱਠੀ ਚਾਪੀ ਵੀ ਕੀਤੀ ਹੈ, ਸਭ ਕੁਛ। ਤੇ ਉਹਦਾ ਫਲ ਵੇਖੋ ਅੱਜ ਕੀ ਮਿਲਣ ਲੱਗਾ ਹੈ। ਤਰੁੱਠ ਗਏ ਮਾਲਕ, ਆਪਣਾ ਰੂਪ ਬਣਾ ਲਿਆ ਤੇ ਸਾਡੇ ਵਰਗਿਆਂ ਨੂੰ ਇਹ ਗੱਲ ਸਮਝਾ ਦਿੱਤੀ, ਸੇਵਾ ਦੇ ਵਿੱਚ ਬਹੁਤ ਵੱਡਾ ਫਲ ਹੈ, ਬਸ ਕਾਮਨਾ ਰਹਿਤ ਹੋ ਕੇ ਕਰਿਓ, ਜਦੋਂ ਵੀ ਕਰਨੀ, ਜਿੰਨੀ ਵੀ ਕਰਨੀ ਹੈ, ਇੱਛਾ ਕੋਈ ਨਹੀਂ ਹੋਣੀ ਚਾਹੀਦੀ। ਹਾਲਾਂਕਿ ਇੱਛਾਵਾਂ ਦੇ ਨਾਲ ਜਿਹੜਾ ਹੈ ਮਨੁੱਖ ਭਰਿਆ ਹੋਇਆ ਹੈ, ਕਿਉਂਕਿ ਆਸਾਵਾਂ ਮਨਸਾਵਾਂ ਇਹਦੀਆਂ ਪੂਰੀਆਂ ਨਹੀਂ ਹੁੰਦੀਆਂ, ਜਿਸ ਕਰਕੇ ਕੁਝ ਨਾ ਕੁਝ ਮੰਗਦਾ ਹੀ ਰਹਿੰਦਾ, ਪਰ ਉਹ ਸੀਮਤ ਰਹਿ ਜਾਂਦਾ ਫਿਰ। ਇਸ ਲਈ ਗੁਰੂ ਸਾਹਿਬ ਜੀ ਦੀ ਘਾਲ ਕਮਾਈ ਸੇਵਾ ਕਦੇ ਵਿਅਰਥ ਨਹੀਂ ਜਾਂਦੀ। ਬਾਂਛਤ ਪਾਏ ਕਰਤ ਪਾ ਜੋਏ, ਮਨ ਇੱਛਤ ਫਲ ਜਿਹੜਾ ਹੈ ਪ੍ਰਾਪਤ ਹੁੰਦਾ ਹੈ ਉਹਨਾਂ ਨੂੰ।